ਖੱਟੀਆਂ ਮਿੱਠੀਆਂ ਦੇ ਕੇ ਯਾਦਾਂ ਨਾਲ ਉਮੀਦਾਂ ਲੰਘ ਗਿਆ ਏ। ਕਿਵੇਂ ਕਹੀਏ ਚੰਗਾ ਨਹੀਂ ਸੀ, ਖੁਸ਼ੀਆਂ ਦੇ ਉਹ ਸੰਗ ਗਿਆ ਏ। Wishing you a very happy new year. ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਅੱਜ 2025 ਦਾ ਲਾਸਟ ਡੇ ਹੈ, 31st of December 2025। ਕੱਲ ਤੋਂ 1 ਜਨਵਰੀ 2026 ਸਾਡਾ ਨਿਊ ਈਅਰ, ਕੱਲ ਤੋਂ 2026 ਸ਼ੁਰੂ ਹੋ ਜਾਣਾ। ਤੇ ਹੁਣ ਮੈਂ ਜਿਵੇਂ ਕਿਹਾ ਕਿ 2025 ਲੰਘ ਗਿਆ, ਪਰ ਆਪਾਂ ਇਹਨੂੰ ਐ ਨਹੀਂ ਕਹਿ ਸਕਦੇ ਕਿ ਇਹ ਚੰਗਾ ਨਹੀਂ ਗਿਆ, ਅੱਛਾ ਵੀ ਬਹੁਤ ਗਿਆ। ਮੰਨਿਆ ਕਿ ਇਸ ਸਾਲ ਦੇ ਵਿੱਚ ਬਹੁਤ ਸਾਰੀ ਇੱਦਾਂ ਦੀਆਂ ਘਟਨਾਵਾਂ ਵਾਪਰੀਆਂ ਨੇ ਜਿਨ੍ਹਾਂ ਨੂੰ ਭੁੱਲਿਆ ਨਹੀਂ ਜਾ ਸਕਦਾ, ਪਰ ਇਹ ਜ਼ਰੂਰੀ ਨਹੀਂ ਹੈ ਕਿ ਆਪਾਂ ਸਿਰਫ ਦੁੱਖਾਂ ਨੂੰ ਲੈ ਕੇ ਰੋਈ ਜਾਈਏ ਸਾਰਾ ਟਾਈਮ। ਇਸ ਜਿਹੜਾ ਇਸ 2025 ਸੀ, ਇਹ 'ਚ ਖੁਸ਼ੀਆਂ ਵੀ ਬਹੁਤ ਸੀ, ਇਕੱਲਾ ਦੁੱਖ ਹੀ ਨਹੀਂ, ਖੁਸ਼ੀ ਵੀ ਬਹੁਤ ਸੀ, ਸੁੱਖ ਵੀ ਬਹੁਤ ਸੀ। ਆਪਾਂ ਸਿਰਫ ਉਹ ਦੁੱਖ ਭਰੀਆਂ ਘਟਨਾਵਾਂ ਨੂੰ ਰੋਈ ਜਾਈਏ, ਇਹ ਤਾਂ ਕੋਈ ਗੱਲ ਨਹੀਂ ਨਾ ਬਣਦੀ। ਖੁਸ਼ੀ ਵਾਲੀਆਂ ਚੀਜ਼ਾਂ ਨੂੰ ਨਾਲ ਲੈ ਕੇ ਚੱਲਾਂਗੇ ਤਾਂ ਖੁਸ਼ੀਆਂ ਡਬਲ ਹੋਣਗੀਆਂ। ਆਪਾਂ ਇਹ ਸਾਲ ਦੇ ਵਿੱਚ ਹਰ ਪਲ ਸਿਰਫ ਮਾੜਾ ਹੀ ਨਹੀਂ ਸੀ, ਬਹੁਤ ਸਾਰੇ ਪਲ ਚੰਗੇ ਵੀ ਸੀ। ਐ ਕਹਿ ਲਈਏ ਕਿ ਜੇ 100% ਹੈ ਤਾਂ ਉਹ 'ਚੋਂ ਕੁਛ 20% ਮਾੜਾ ਲੰਘਿਆ ਹੋਣਾ ਹੈ, 10%, 90% ਤਾਂ ਅੱਛਾ ਹੀ ਸੀ। ਜੇ ਉਸ ਤੋਂ ਉਲਟ ਚੱਲੀਏ ਤਾਂ ਜੇ ਆਪਾਂ ਇਹ ਵੀ ਦੇਖ ਸਕਦੇ ਹਾਂ, 99% ਚੰਗਾ ਸੀ, 1% ਮਾੜਾ ਸੀ। ਪਰ ਜੇ ਬਿਲਕੁਲ ਹੀ ਆਪੋਜ਼ਿਟ ਹੋ ਜਾਈਏ, ਫਿਰ ਕਈ ਐ ਵੀ ਸੋਚਦੇ ਨੇ 1% ਚੰਗਾ ਸੀ, 99% ਮਾੜਾ ਸੀ। ਇਹ ਤਾਂ ਆਪਣੀ ਥਿੰਕਿੰਗ ਤੇ ਡਿਪੈਂਡ ਹੈ ਨਾ, ਆਪਾਂ ਕਿਸ ਤਰੀਕੇ ਨਾਲ ਸੋਚੀਏ। ਤਾਂ ਮੇਰੇ ਅਕੋਰਡਿੰਗਲੀ ਤਾਂ 1% ਮਾੜਾ ਸੀ, 99% ਚੰਗਾ ਸੀ। ਇਸ ਸਾਲ ਦੇ ਵਿੱਚ ਆਪਾਂ ਬਹੁਤ ਕੁਝ ਨਵਾਂ ਸਿੱਖਿਆ, ਹੈ ਨਾ, ਕਿੰਨੇ ਸਾਰੇ ਚੈਲੰਜਸ ਫੇਸ ਕੀਤੇ, ਕਿੰਨਿਆਂ ਨਵੇਂ ਨਵੇਂ ਫੈਸਟੀਵਲ ਇੰਜੋਏ ਕੀਤੇ। ਫੈਸਟੀਵਲ ਤਾਂ ਪੁਰਾਣੇ ਨੇ, ਪਰ ਨਵੇਂ ਅੰਦਾਜ਼ ਨਾਲ ਇੰਜੋਏ ਕੀਤੇ, ਕੁਛ ਸਿੱਖਿਆ ਨਵਾਂ, ਹੈ ਨਾ, ਕੁਛ ਦੱਸਿਆ ਨਵਾਂ, ਸਭ ਕੁਝ ਆਪਾਂ ਕੀਤਾ। ਕਿੰਨੀਆਂ ਖੁਸ਼ੀਆਂ ਮਨਾਈਆਂ ਇਸ ਈਅਰ ਦੇ ਵਿੱਚ ਤੇ ਕਈ ਦੁੱਖ ਵੀ ਸੀ, ਪਰ ਆਪਾਂ ਹਰ ਵਾਰੀ ਜਿਵੇਂ ਕਹਿੰਦੇ ਆ ਕਿ ਆਪਾਂ ਮੂਵ ਔਨ ਕਰ ਦਈਏ, ਐਜ਼ the same ਤਰੀਕੇ ਨਾਲ, ਐਜ਼ the same ਆਪਾਂ 2026 'ਚ ਵੀ ਐਂ ਹੀ ਕਰਾਂਗੇ। ਕਿਵੇਂ ਕਰਾਂਗੇ ਹੁਣ ਇਹਦਾ ਤਾਂ ਆਪਾਂ ਨੂੰ ਹਾਲੇ ਪਤਾ ਨਹੀਂ ਹੈ, ਪ੍ਰਿਡਿਕਸ਼ਨ ਨਹੀਂ ਹੈ ਆਪਣੇ ਕੋਲ ਕਿ ਇਹ ਚੰਗਾ ਜਾਏਗਾ, ਬੁਰਾ ਜਾਏਗਾ, ਬਟ we can pray ਔਰ ਵੀ can feel ਕਿ ਇਹ ਅੱਛਾ ਜਾਏ, ਬੁਰਾ ਜਾਏ, ਕੋਈ ਪ੍ਰੋਬਲਮ ਨਹੀਂ, ਅਸੀਂ ਇਹਨੂੰ ਅੱਛਾ ਹੀ ਮੰਨਾਂਗੇ। ਤਾਂ 2025 ਬਹੁਤ ਸੋਹਣਾ ਲੰਘਿਆ ਸਾਰਿਆਂ ਦਾ, ਹੋਪਫੁਲੀ ਤੁਹਾਡਾ ਵੀ ਲੰਘਿਆ ਹੋਏਗਾ। ਹਾਂ, ਮੇਰੀਆਂ ਵੀਡੀਓ ਵਿੱਚ ਨੂੰ ਘਟ ਗਈਆਂ ਸੀ, ਪਰ ਮੇਰੇ ਕੋਲ ਬਹੁਤ ਸਾਰਾ ਕੰਮ ਪਿਆ ਸੀ, ਮੇਰਾ ਸਟੱਡੀ ਪ੍ਰੈਸ਼ਰ ਬਹੁਤ ਸੀ, ਤਾਂ ਇਸ ਲਈ ਮੈਂ ਪਾਇਆ ਨਹੀਂ। ਤੇ ਇਸ ਵਾਰੀ ਆਪਾਂ ਪੂਰੀ ਕੋਸ਼ਿਸ਼ ਕਰਾਂਗੇ ਕਿ ਰੈਗੂਲਰਲੀ ਵੀਡੀਓ ਆਉਣ ਤੇ I will try my best. ਮੈਂ ਗੱਲ ਇੱਥੇ ਹੀ ਨਹੀਂ ਖਤਮ ਕਰੂੰਗੀ। ਆਪਾਂ ਸਾਰੇ ਇਸ ਸਾਲ ਦੇ ਵਿੱਚ ਆਪਣੇ ਆਪਣੇ ਨਵੇਂ ਟਾਰਗੇਟ ਸੈੱਟ ਕਰੀਏ ਟਾਰਗੇਟ ਤਾਂ ਮੈਨੂੰ ਯਾਦ ਹੋਣਾ ਜਾਂ ਮੈਨੂੰ ਨਹੀਂ ਯਾਦ ਹੋਣਾ, ਤੁਹਾਨੂੰ ਵੀ ਯਾਦ ਹੋਣਾ ਕਿ ਆਪਾਂ ਪਿਛਲੇ ਈਅਰ ਦੇ ਵਿੱਚ ਵੀ ਜਦੋਂ 2025 ਸ਼ੁਰੂ ਹੋਇਆ ਸੀ, ਆਪਾਂ ਸਾਰਿਆਂ ਨੇ ਨਿਊ ਈਅਰ ਰੈਜ਼ੋਲਿਊਸ਼ਨਸ ਲਏ ਸੀ। ਤੁਸੀਂ ਵੀ ਲਏ ਹੋਣੇ, ਪਰ ਉਹ 'ਚੋਂ ਕਿੰਨੇ ਕੁ ਪੂਰੇ ਹੋਏ ਉਹ ਤੁਸੀਂ ਜਾਣਦੇ ਹੋ, ਮੈਂ ਵੀ ਜਾਣਦੀ ਹਾਂ ਕਿੰਨੇ ਕੁ ਪੂਰੇ ਹੋਏ। ਪਰ ਇਸ ਵਾਰੀ ਆਪਾਂ ਇਹ ਚੀਜ਼ ਸੋਚ ਕੇ ਨਹੀਂ ਚੱਲਣੀ ਕਿ ਪਿਛਲੀ ਵਾਰ ਤਾਂ ਆਹ ਚੀਜ਼ ਆਪਾਂ ਪੂਰੀ ਨਹੀਂ ਕੀਤੀ, ਇਸ ਵਾਰੀ ਆਪਾਂ ਕੋਈ ਟਾਰਗੇਟ ਸੈੱਟ ਹੀ ਨਹੀਂ ਕਰਨਾ। ਆਪਾਂ ਇਸ ਵਾਰੀ ਵੀ ਨਵੇਂ ਟਾਰਗੇਟ ਸੈੱਟ ਕਰਾਂਗੇ ਜਿਨ੍ਹਾਂ ਜਿਨ੍ਹਾਂ ਨੂੰ ਆਪਾਂ ਮਤਲਬ ਪੂਰਾ ਕਰੀਏ। ਇਹ ਜ਼ਰੂਰੀ ਨਹੀਂ ਹੈ ਕਿ ਹਰ ਟਾਰਗੇਟ ਉਸੇ ਟਾਈਮ 'ਤੇ ਪੂਰਾ ਹੋਏ, ਪਰ ਉਹਨੂੰ ਅਚੀਵ ਕਰਨ ਦੀ ਕੋਸ਼ਿਸ਼ ਤਾਂ ਕਰੀਏ। ਆਪਾਂ ਜੇ ਟਰਾਈ ਨਹੀਂ ਕਰਾਂਗੇ ਤਾਂ ਅਚੀਵ ਹੀ ਨਹੀਂ ਹੋਏਗਾ। ਤਾਂ ਇਸ ਵਾਰੀ ਵੀ ਆਪਾਂ ਸਾਰੇ ਜਣੇ ਫਿਰ ਤੋਂ ਨਵੇਂ ਟਾਰਗੇਟ ਸੈੱਟ ਕਰੀਏ, ਨਿਊ ਈਅਰ ਰੈਜ਼ੋਲਿਊਸ਼ਨਸ ਲਈਏ ਅਤੇ ਆਪਣੇ ਟਾਰਗੇਟ ਨੂੰ ਅਚੀਵ ਕਰੀਏ। ਜਿਵੇਂ ਕਿ ਮੈਂ ਪਹਿਲਾਂ ਵੀ ਕਿਹਾ ਵੀ ਜੇ ਦੁੱਖਾਂ ਨੂੰ ਫੜ ਕੇ ਇੱਥੇ ਖੜ੍ਹੇ ਰਵਾਂਗੇ ਆਪਾਂ, ਤਾਂ ਆਪਣਾ ਗੱਲ ਅੱਗੇ ਨਹੀਂ ਵਧੇਗੀ, ਮੂਵ ਔਨ ਨਹੀਂ ਕਰ ਪਾਵਾਂਗੇ ਆਪਾਂ। ਤਾਂ ਇਨ ਦਾ ਸੇਮ ਵੇ ਜੇ ਆਪਾਂ ਇਹੀ ਚੀਜ਼ ਸੋਚੀ ਜਾਵਾਂਗੇ ਪਿਛਲੀ ਵਾਰ ਤਾਂ ਟਾਰਗੇਟ ਪੂਰਾ ਨਹੀਂ ਹੋਇਆ, ਇਸ ਵਾਰੀ ਨਹੀਂ, ਆਪਾਂ ਟਾਰਗੇਟ ਹੀ ਨਹੀਂ ਮਿੱਥਦੇ, ਇਹ ਤਾਂ ਗਲਤ ਹੋਏਗਾ ਨਾ। ਆਪਾਂ ਟਾਰਗੇਟ ਇਸ ਵਾਰੀ ਵੀ ਲਵਾਂਗੇ ਅਤੇ ਉਹਨੂੰ ਪੂਰਾ ਵੀ ਜ਼ਰੂਰ ਕਰਾਂਗੇ, ਕਿਉਂਕਿ ਇਹ ਨੇਚਰ ਦਾ ਇੱਕ ਸਾਈਕਲ ਹੈ। ਤੁਸੀਂ ਵਾਟਰ ਸਾਈਕਲ ਤਾਂ ਸੁਣਿਆ ਹੀ ਹੋਣਾ, ਕਿਵੇਂ ਵਾਟਰ ਵੇਪਰਸ ਜਾਂਦੇ ਹੈ, ਕਲਾਊਡਸ ਫੋਰਮ ਕਰਦੇ ਹੈ, ਹੈ ਨਾ, underground waters. In the same way ਇਹ ਵੀ ਨੇਚਰ ਦਾ ਸਾਈਕਲ ਹੈ ਕਿ ਕਿਵੇਂ ਆਪਾਂ ਟਾਰਗੇਟ ਸੈੱਟ ਕਰਦੇ ਹਾਂ, ਕਿਵੇਂ ਇੱਕ ਇੱਕ ਸਟੈਪ ਬਾਏ ਸਟੈਪ ਆਪਾਂ ਉਹਨੂੰ ਪੂਰਾ ਕਰਦੇ ਹਾਂ। ਤਾਂ ਇਹ ਸਾਰੇ ਸਟੈਪ ਬਾਏ ਸਟੈਪ ਨੇਚਰ ਦੇ ਸਾਈਕਲ ਨੂੰ ਆਪਾਂ ਫੋਲੋ ਕਰਨਾ ਹੈ, ਨਵੇਂ ਟਾਰਗੇਟ ਸੈੱਟ ਕਰਨੇ ਹੈ, ਖੁਸ਼ ਰਹਿਣਾ ਇਹ ਈਅਰ 'ਚ। ਕਈ ਸਾਰੇ ਨਾ ਬਹੁਤ ਗੁੱਸੇ ਵਾਲੇ ਹੁੰਦੇ ਆ, ਇਸ ਵਾਰ ਇੱਕ ਨਵਾਂ ਰੈਵੋਲਿਊਸ਼ਨ ਲਓ, ਰੈਜ਼ੋਲਿਊਸ਼ਨ ਸੌਰੀ, ਨਵਾਂ ਲਓ ਇੱਕ ਟਾਰਗੇਟ। ਮੈਂ ਦੱਸਾਂ, ਜਿਹੜੇ ਗੁੱਸਾ ਕਰਦੇ ਆ ਨਾ, ਆਪਣੇ ਗੁੱਸੇ ਨੂੰ ਸ਼ਾਂਤ ਕਰੋ, ਹੱਸਿਆ ਕਰੋ ਅਤੇ ਦੇਖਿਓ ਫਿਰ ਤੁਹਾਡਾ ਸਾਰਿਆਂ ਦਾ ਨਿਊ ਈਅਰ ਬਹੁਤ ਸੋਹਣਾ ਨਿਕਲ ਜਾਣਾ ਹੈ। ਤੇ wishing you a very happy new year. May this year brings you a lot of hopes, smiles. Thank you.